ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾ ਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕੱਲਾ ਵੀਡੀਓ ਦੇਖਣਾ ਜਾਇਓ। ਤਾਂ ਅੱਜ ਚੱਲੇ ਹਾਂ ਅਸੀਂ ਸ਼ਹਿਰ ਨੂੰ ਤੇ ਅੱਜ ਹੈਗਾ ਦਿਨ ਐਤਵਾਰ ਤੇ ਸਾਡੀ ਹੋ ਗਈ ਤਿਆਰੀ। ਮੈਂ ਫਟਾਫਟ ਹਨੇਰੇ ਉੱਠ ਕੇ ਕੰਮ ਨਿਬੇੜ ਲਏ ਸੀਗੇ। ਵੈਸੇ ਐਤਵਾਰ ਨੂੰ ਤਾਂ ਲੇਟ ਹੀ ਉੱਠੀਦਾ ਜਾਂ ਚਲੋ ਕਹਿਣਾ ਅੱਜ ਕੱਲ੍ਹ ਬੱਚਿਆਂ ਨੇ ਸਕੂਲ ਜਾਣਾ ਜਾਂ ਕਿੱਦਾਂ ਵੀ ਆ, ਤੇ ਫਟਾਫਟ ਤਾਂ ਸਾਡੀ ਤਿਆਰੀ ਹੋ ਗਈ ਸੀਗੀ। ਤੇ ਗੱਲਾਂ ਦੇ ਡੈਡੀ ਕਹਿੰਦੇ ਵੀ ਜਲਦੀ ਜਲਦੀ ਚਲੋ ਚਲੀਏ, ਤੇ ਮਾਰਨਿੰਗ ਟਾਈਮ ਸੀਗਾ। ਦੇਖੋ ਜੀ, ਸਵੇਰੇ ਸਵੇਰੇ ਜਦੋਂ ਜਾਂਦੇ ਹਾਂ ਆਪਾਂ, ਘਰੋਂ ਬਾਹਰ ਨਿਕਲਦੇ ਹਾਂ ਤਾਂ ਰੋਡ ਵੀ ਖਾਲੀ ਹੁੰਦੇ, ਬਹੁਤ ਫਰਕ ਹੁੰਦਾ ਆ। ਜਦੋਂ ਆਪਾਂ ਦਸ ਵਜੇ ਤੋਂ ਬਾਅਦ ਨਿਕਲਦੇ ਹਾਂ ਤੇ ਬਹੁਤ ਫਰਕ ਹੋ ਜਾਂਦਾ ਵੀ ਜ਼ਿਆਦਾ ਰਸ਼ ਹੋ ਜਾਂਦਾ ਆ। ਤੇ ਫਟਾਫਟ ਕਹਿੰਦੇ ਨਿਕਲੀਏ ਤੇ ਜਾਣਾ ਆ, ਚਲੋ ਟਾਈਮ ਲੱਗਦਾ ਆ। ਤੇ ਇਹ ਗੱਲ ਆ। ਤੇ ਦੇਖੋ, ਮੈਂ ਕਾਟਨ ਦੀ ਚੁੰਨੀ ਲੈ ਲਈ ਆ ਤੇ ਜਿਹੜੀ ਦੂਸਰੀ ਹੁੰਦੀ ਆ ਤੇ ਇਹ ਮੈਂ ਲਾਹ ਕੇ ਰੱਖ ਲਈ ਆ, ਤੇ ਇਹ ਮਤਲਬ ਸਿਰ 'ਤੇ ਰਹਿੰਦੀ ਨਹੀਂ ਹੈਗੀ, ਕਾਟਨ ਦੀ ਜਿਹੜੀ ਅਟਕੀ ਰਹਿੰਦੀ ਆ। ਤੇ ਸੋ ਇਹ ਗੱਲ ਆ। ਤੇ ਚਲੋ ਮੈਂ ਕਿਹਾ ਜਾ ਕੇ ਫਿਰ ਲੈ ਲਾਂਗੀ ਚੁੰਨੀ, ਰੱਖ ਲਾਂਗੀ ਇਹ, ਤੇ ਇਹ ਸਿਰ 'ਤੇ ਰਹਿੰਦੀ ਨਹੀਂ ਹੈਗੀ। ਚਲੋ ਠੀਕ ਆ, ਚੱਲਦੇ ਹਾਂ ਹੁਣ, ਹੋ ਗਈ ਸਾਡੀ ਤਿਆਰੀ। ਹਾਂਜੀ, ਅਸੀਂ ਆ ਗਏ ਹਾਂ ਆਪਣੇ ਹੁਣ ਪਿੰਡ ਦੀ ਫੇਰਨੀ ਤੋਂ ਬਾਹਰ ਨਿਕਲ ਕੇ ਆ ਗਏ ਤੇ ਹੁਣ ਆ ਗਏ ਸੀ ਕਰਤਾਰਪੁਰ ਰੋਡ 'ਤੇ। ਤੇ ਦੇਖੋ, ਖੈਰਾਬਾਦ ਤੋਂ ਸ਼ੁਰੂ ਹੋ ਜਾਂਦਾ ਆ ਤੇ ਖੇਤਾਂ ਦੇ ਖੇਤ ਡੁੱਬੇ ਪਏ ਆ। ਇੰਨਾ ਮੀਂਹ ਪਿਆ ਪਿਛਲੇ ਦਿਨੀ ਵੀ ਬਹੁਤ ਜ਼ਿਆਦਾ ਵੀ ਕਈ ਥਾਂ ਖੇਤ ਸੁੱਕੇ ਆ ਤੇ ਕਈ ਥਾਂ ਬਹੁਤ ਜ਼ਿਆਦਾ ਮੀਂਹ ਪਿਆ ਆ ਵੀ ਐਨ ਖੇਤ ਝੋਨੇ ਡੁੱਬੇ ਪਏ ਆ। ਬਹੁਤ ਨੁਕਸਾਨ ਹੋ ਗਿਆ ਜਿਸ ਜ਼ਿਮੀਂਦਾਰ ਦਾ ਝੋਨਾ ਡੁੱਬ ਗਿਆ ਤੇ ਉਹ ਜ਼ਿਮੀਂਦਾਰ ਦਾ ਕਹਿ ਲਓ ਵੀ ਮਨ ਕੀ ਕਹਿੰਦਾ ਹੋਊਗਾ, ਕਿੰਨਾ ਦੁਖੀ ਹੋਊਗਾ। ਸਾਡੇ ਵਰਗਿਆਂ ਦਾ ਦੇਖ ਕੇ ਹੁੰਦਾ ਤਾਂ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਵੀ ਬਹੁਤ ਮਾੜੀ ਗੱਲ ਹੋਈ ਆ। ਦੇਖੋ ਜੀ, ਕੁਦਰਤੀ ਆਫਤ ਆ ਤੇ ਦੇਖ ਕੇ ਡਰ ਲੱਗਦਾ ਆ ਪਾਣੀ ਵੱਲ ਵੀ ਇੰਨਾ ਪਾਣੀ ਆ ਨਾ, ਜਿਉਂ ਕਾਲੇ ਖੇੜੇ ਦੀ ਸਾਈਡ ਤੋਂ ਪਰਲੇ ਪਾਸੇ ਵਾਲੀ ਖੇਲ ਤੱਕ ਬਸ ਹੈ ਨਾ ਵੀ ਪਾਣੀ ਪਾਣੀ ਆ। ਤੇ ਇੱਧਰ ਬੇਲਾਂ ਜਿਹੀਆਂ ਆਉਣ ਡੀਆਂ ਸੀਗੀਆਂ ਤੇ ਵਿਚਾਰੇ ਬੰਦੇ ਬੇਲਾਂ ਨੂੰ ਖਿੱਚਣ ਡੇ ਸੀ ਬਾਹਰ ਨੂੰ ਤੇ ਪਾਣੀ ਨੱਕੋ ਨੱਕ ਭਰਿਆ ਪਿਆ। ਮੇਰਾ ਖਿਆਲ ਜ਼ਰੂਰ ਝੋਨਾ ਲੱਗਾ ਹੋਊਗਾ ਵੀ ਬੜਾ ਨੁਕਸਾਨ ਹੋਇਆ ਜ਼ਿਮੀਂਦਾਰ ਦਾ। ਦੇਖੋ ਜੀ, ਆਪਾਂ ਆਪਾਂ ਨੂੰ ਕਈ ਉਮੀਦਾਂ ਹੁੰਦੀਆਂ ਫਸਲ 'ਤੇ ਵੀ ਆਪਾਂ ਲਿਮਟ ਤਾਰਨੀ, ਆਪਾਂ ਵਿਆਜ ਤਾਰਨਾ ਉਹਦਾ ਜਾਂ ਕਿੱਦਾਂ ਵੀ, ਬਹੁਤ ਆਸਾਂ ਹੁੰਦੀਆਂ ਆਪਾਂ ਨੂੰ ਕਿ ਹਰੇਕ ਕੋਈ ਛੋਟਾ ਜ਼ਿਮੀਂਦਾਰ ਚਾਹੇ ਉਹ ਵੱਡਾ, ਹਰੇਕ ਦੀ ਲਿਮਟ ਚਲੋ ਹੁੰਦੀ ਆ ਘਰੋਂ। ਦੇਖੋ ਜੀ, ਬੈਂਕਾਂ ਦੇ ਵਿਆਜ ਤਾਰਨੇ ਹੁੰਦੇ ਆ ਵੀ ਘਰ ਦੇ ਖਰਚੇ ਹੁੰਦੇ ਆ ਤੇ ਹੋਰ ਆਪਾਂ ਨੂੰ ਕਿੰਨੀ ਆਸਾਂ ਉਮੀਦੀਆਂ ਉਮੀਦਾਂ ਹੁੰਦੀਆਂ ਕਿੰਨਾ। ਦੇਖੋ ਆਹ ਪਾਣੀ ਵਾਲੀ ਖੇਲ ਦੇ ਮਤਲਬ ਰੋਡ ਜਾਂਦਾ ਹੈ ਕਰਤਾਰਪੁਰ ਨੂੰ ਤੇ ਰੋਡ ਦੇ ਰੋਡ ਟੁੱਟ ਗਏ ਆ ਤੇ ਸੜਕਾਂ ਦੇ ਜਿੱਦਾਂ ਕਹਿ ਲਓ ਪਾੜ ਪੈ ਗਏ। ਇੰਨਾ ਮੀਂਹ ਪਿਆ ਵੀ ਬਹੁਤ ਜ਼ਿਆਦਾ ਵਹਾਅ ਆਇਆ ਵੀ ਖੇਤਾਂ ਦੇ ਖੇਤ ਭਰੇ ਪਏ, ਬਹੁਤ ਬੁਰਾ ਹਾਲ ਆ। ਛਿੱਟੇ ਪੈ ਪੈ ਕੇ ਮੇਰੀ ਵੀ ਜੁੱਤੀ ਭਰ ਗਈ ਤੇ ਜੋਤ ਦੇ ਬੂਟ ਵੀ ਭਰ ਗਏ ਵੀ ਬਹੁਤ ਜ਼ਿਆਦਾ ਮੀਂਹ ਪਿਆ ਵੀ ਇੱਧਰਲੇ ਏਰੀਏ 'ਚ ਤੇ ਕਰਤਾਰਪੁਰ ਤੋਂ ਪਰੇ ਹੈ ਨਹੀਂ ਗਾ ਤੇ ਕਰਤਾਰਪੁਰ ਤੋਂ ਜਿੱਦਾਂ ਕਹਿ ਲਓ ਵੀ ਉਰੇ ਉਰੇ ਆ। ਇੰਨਾ ਮੀਂਹ ਪੈ ਗਿਆ ਵੀ ਬਹੁਤ ਜ਼ਿਆਦਾ ਪੈ ਗਿਆ ਵੀ ਖੇਤਾਂ ਦੇ ਐਨ ਡੁੱਬੇ। ਇੱਥੇ ਜੀ ਅਲੀ ਖੇਲ ਤੋਂ ਹੁੰਦੇ ਹੋਏ ਤੇ ਫਿਰ ਸ਼ਾਦੀਪੁਰ ਤੇ ਨਾਲ ਹੀ ਆ ਜਾਂਦਾ ਕਰਤਾਰਪੁਰ ਤੇ ਫਿਰ ਸੁੱਕੇ ਤਲਾਅ ਅਸੀਂ ਪਹੁੰਚ ਗਏ ਹਾਂ। ਤੇ ਦੇਖੋ, ਮਾਰਨਿੰਗ ਟਾਈਮ ਆ ਤੇ ਥੋੜ੍ਹਾ ਬਹੁਤਾ ਰਸ਼ ਆ ਤੇ ਇੰਨਾ ਹੈ ਨਹੀਂ ਗਾ। ਤੇ ਅਸੀਂ ਟਾਈਮ ਨਾਲ ਆਪਣੇ ਮਿੱਥੇ ਹੋਏ ਸਮੇਂ 'ਤੇ ਪਹੁੰਚ ਜਾਣਾ ਆ। ਅਤੇ ਦੇਖੋ, ਜਦੋਂ ਜਾਣਾ ਹੋਇਆ ਤਾਂ ਜਾਣਾ ਵੀ ਪੈਂਦਾ ਆ। ਤਾਂ ਹੁਣ ਸਾਡੇ ਝੋਨੇ ਦਾ ਕੰਮ ਨਿਬੜ ਗਿਆ, ਤਾਂ ਹੁਣ ਅਸੀਂ ਜਾਣ ਆਉਣ ਬਸ ਜਾਵਾਂਗੇ, ਜਿੱਥੇ ਜਾਣਾ ਆ। ਤਾਂ ਗੁਰੂ ਅਰਜਨ ਦੇਵ ਸਕੂਲ ਕਰਤਾਰਪੁਰ ਦਾ। ਅਤੇ ਹੁਣ ਬਸ ਬਿਲਕੁਲ ਅਸੀਂ ਲਾਗੇ ਕਰਤਾਰਪੁਰ ਕਿਸ਼ਨਗੜ੍ਹ ਰੋਡ ਸਿਰਫ ਆਉਣ ਵਾਲੇ ਆ। ਲੈਫਟ ਲੈਫਟ ਸਾਈਡ ਰੋਡ ਆ ਅਤੇ ਫਿਰ ਰਾਈਟ ਸਾਈਡ ਉੱਧਰ ਗੰਗਸਰਾ ਵੱਲ ਰੋਡ ਨਿਕਲੂਗਾ, ਜਾਣਗੇ। ਦੇਖੋ ਜੀ, ਬੜੇ ਮਜ਼ੇ ਮਜ਼ੇ ਨਾਲ ਆਪਣੇ ਸਾਧਨ ਜਾਂਦੇ ਹਾਂ ਬੱਸਾਂ 'ਚ। ਆਪਾਂ ਨੂੰ ਇੰਨੀ ਖੱਜਲ ਖੁਆਰੀ ਹੁੰਦੀ ਹੈ, ਨਾ ਬੱਸ ਦਾ ਪਤਾ ਹੁੰਦਾ, ਨਾ ਕਦੋਂ ਆਉਣਾ ਕਦੋਂ ਨਹੀਂ। ਅਤੇ ਬੱਸਾਂ ਦਾ ਟਾਈਮ ਨਹੀਂ ਪਤਾ ਲੱਗਦਾ ਹੈਗਾ, ਤਾਂ ਆਪਣੇ ਸਾਧਨ 'ਤੇ ਇੱਕਦਮ ਪਰਫੈਕਟ ਹੋ ਜਾਂਦਾ ਆ ਅਤੇ ਕੋਈ ਝੰਜਟ ਨਹੀਂ, ਕੋਈ ਕੁਛ ਨਹੀਂ ਹੁੰਦਾ ਹੈਗਾ ਅਤੇ ਬਹੁਤ ਸੌਖਾ ਲੱਗਦਾ ਆ। ਅਤੇ ਹੁਣ ਤਾਂ ਜਿੱਦਾਂ ਕਹਿ ਲਓ ਵੀ ਘਰੋਂ ਘਰੀ ਆਮ ਹੀ ਆਪਣੇ ਆਪਣੇ ਸਾਧਨ ਹੋ ਗਏ ਆ, ਗੱਡੀਆਂ ਹੋ ਗਈਆਂ, ਮੋਟਰਸਾਈਕਲ, ਬਾਈਕ, ਸਾਰਾ ਕੁਛ, ਐਕਟਿਵਾ ਵਗੈਰਾ, ਹੈ ਨਾ। ਅਤੇ ਇੱਧਰ ਆ ਗੰਗਸਰ ਗੁਰਦੁਆਰਾ, ਅਤੇ ਜਿੱਥੇ ਵੀ ਅਕਸਰ ਅਸੀਂ ਮੱਥਾ ਟੇਕਣ ਆਉਂਦੇ ਰਹਿੰਦੇ ਹਾਂ। ਅਤੇ ਜਦੋਂ ਅਸੀਂ ਪਿੰਡ ਹੁੰਦੀ ਸੀ ਮੈਂ ਵੀ, ਉਦੋਂ ਵੀ ਅਸੀਂ ਆਈਦਾ ਹੁੰਦਾ ਸੀਗਾ ਅਤੇ ਹੁਣ ਵੀ ਆਉਂਦੇ ਹਾਂ। ਹਾਂਜੀ, ਗੰਗਸਰ ਤੋਂ ਹੁੰਦੇ ਹੋਏ ਅਤੇ ਅਸੀਂ ਹੁਣ ਜਲੰਧਰ ਰੋਡ 'ਤੇ ਵੱਡੇ ਹਾਈਵੇ 'ਤੇ ਚੜ੍ਹ ਗਏ ਹਾਂ ਅਤੇ ਹੁਣ ਆਪਣੀ ਲੈਫਟ ਸਾਈਡ ਜਾਵਾਂਗੇ ਬੜੇ ਮਜ਼ੇ ਮਜ਼ੇ। ਅਤੇ ਦੇਖੋ ਜੀ, ਵੱਡੇ ਰੋਡ ਕੋਈ ਮੁਸ਼ਕਿਲ ਨਹੀਂ ਹੈਗੀ, ਅਤੇ ਜੇ ਬੰਦਾ ਆਪ ਗਲਤੀ ਕਰੇ ਉਹ ਤਾਂ ਗਲਤੀ ਹੋ ਜਾਂਦੀ ਹੈ ਨਾ। ਅਤੇ ਬਹੁਤ ਵਧੀਆ ਰੋਡ ਇੱਕਦਮ ਸਾਫ਼ ਆ ਅਤੇ ਆਉਣ ਜਾਣ ਬਹੁਤ ਵਧੀਆ, ਵੱਡੇ ਵੱਡੇ ਰੋਡ ਆ। ਅਤੇ ਅਸੀਂ ਮਿੰਟੋ ਮਿੰਟੀ ਪਹੁੰਚ ਜਾਣਾ ਜਲੰਧਰ ਸ਼ਹਿਰ, ਅਤੇ ਜਿਹੜੇ ਸਾਨੂੰ ਕੰਮ ਆ ਤਾਂ ਅਸੀਂ ਉਹ ਕਰਕੇ ਫਿਰ ਜਲਦੀ ਘਰ ਆਵਾਂਗੇ। ਹਾਂਜੀ, ਜਿਹੜੇ ਸਾਨੂੰ ਕੰਮ ਸੀ ਜਲੰਧਰ ਅਸੀਂ ਉਹ ਉਹ ਵੀ ਕਰ ਆਏ ਹਾਂ ਅਤੇ ਨਾਲੇ ਭੈਣਾਂ ਉਹਨਾਂ ਨੂੰ ਮਿਲ ਆਏ ਹਾਂ ਅਤੇ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਆਏ ਹਾਂ। ਅਤੇ ਕੋਈ ਵੀਡੀਓ 'ਚ ਆਉਣਾ ਪਸੰਦ ਕਰਦਾ, ਕੋਈ ਨਹੀਂ ਪਸੰਦ ਕਰਦਾ ਹੈਗਾ ਨਾ। ਆਪਾਂ ਕਿਸੇ ਨੂੰ ਜ਼ਬਰਦਸਤੀ ਲੈ ਕੇ ਨਹੀਂ ਆਉਂਦੇ ਹੁੰਦੇ। ਜਿਹੜਾ ਕੋਈ ਕਹਿੰਦਾ ਉਹਦੀ ਵੀਡੀਓ ਬਣਾ ਲਈਦੀ, ਜਿਹੜਾ ਨਹੀਂ ਕਹਿੰਦਾ ਨਹੀਂ ਬਣਾਈਦੀ। ਅਤੇ ਮੈਂ ਕਿਸੇ ਦੀ ਵੀਡੀਓ ਨਹੀਂ ਬਣਾਈ ਹੈਗੀ। ਅਤੇ ਦੇਖੋ ਜੀ, ਅਸੀਂ ਆਏ ਹਾਂ ਪਿੰਡਾਂ ਵੱਲ ਦੀ, ਗਏ ਅਸੀਂ ਵੱਡੇ ਹਾਈਵੇ ਵੱਲ ਦੀ ਹਾਂ ਅਤੇ ਪਿੰਡਾਂ ਠੌਲੇ ਵੱਲ, ਦੇਸਰਪੁਰ, ਜਿੱਦਾਂ ਫਤਿਹ ਜਲਾਲ ਅਤੇ ਟਾਹਲੀ ਸਾਹਿਬ, ਇੱਧਰ ਪਿੰਡਾਂ ਪਿੰਡਾਂ ਵੱਲ ਦੀ ਆਏ ਹਾਂ। ਤਾਂ ਸਾਡੇ ਆਉਂਦਿਆਂ ਨੂੰ ਫਾਟਕ ਸੀਗਾ ਬੰਦ। ਦੇਖੋ ਜੀ, ਜਿਹੜਾ ਫਾਟਕ ਬੰਦ ਹੁੰਦਾ ਆਪਣੀ ਸੇਫਟੀ ਵਾਸਤੇ ਹੁੰਦਾ ਆ ਵੀ ਆਪਣੀ ਨੂੰ ਕੋਈ ਨੁਕਸਾਨ ਨਾ ਪਹੁੰਚੇ। ਕਈ ਲੋਕ ਮੈਂ ਤਾਂ ਦੇਖਦੀ ਹਾਂ ਵੀ ਇੱਦਾਂ ਫਾਟਕ ਬੰਦ ਹੁੰਦਾ ਤਾਂ ਆਪਣੀ ਬਾਈਕ ਪਾਈਪਾਂ ਥੱਲੇ ਲੰਘਾਉਣਗੇ। ਬਹੁਤ ਗਲਤ ਗੱਲ ਆ, ਵੇਟ ਕਰ ਲਓ, ਆਪਣੀ ਜਾਨ ਨਾਲੋਂ ਵੱਧ ਕੁਛ ਨਹੀਂ ਹੈਗਾ। ਇਸ ਆਪਣੀ ਬਾਈਕ ਨੂੰ ਪਾਈਪਾਂ ਥੱਲੇ ਲੰਘਾਉਣ ਦੀ ਕੋਸ਼ਿਸ਼ ਕਰਦੇ ਹੁੰਦੇ, ਪਰ ਬਹੁਤ ਗਲਤ ਗੱਲ ਹੈ। ਪੰਜ ਦਸ ਮਿੰਟ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ ਕਿ ਆਪਣੀ ਜਾਨ ਨੂੰ ਕੁਛ ਨਹੀਂ ਹੈਗਾ ਵੱਧ, ਹੈ ਨਾ। ਜਿੱਥੇ ਜਾਨ ਉੱਥੇ ਸਾਰਾ ਕੁਛ ਆ। ਅਤੇ ਪਰ ਲੋਕ ਕਾਹਲੀ ਬਹੁਤ ਕਰਦੇ, ਪਰ ਬਹੁਤ ਮਾੜੀ ਗੱਲ ਹੈ। ਸਾਰਾ ਕੁਛ ਆਪਣੀ ਸੇਫਟੀ ਵਾਸਤੇ ਬਣਿਆ ਹੋਇਆ, ਇਸ ਕਰਕੇ ਆਪਾਂ ਨੂੰ ਰੂਲ ਸਮਝਣੇ ਚਾਹੀਦੇ ਆ ਅਤੇ ਆਪਣੀ ਜਾਨ ਜਹਾਨ। ਹਾਂਜੀ, ਪਹੁੰਚ ਗਏ ਅਸੀਂ ਘਰ। ਹੁਣ ਆ ਕੇ ਚਾਹ ਪੀਤੀ, ਸੌਰੀ, ਪਹਿਲਾਂ ਪਾਣੀ ਪੀਤਾ, ਫਿਰ ਚਾਹ ਪੀਤੀ ਅਤੇ ਆਪਣੀ ਫਿਰ ਡਰੈਸ ਚੇਂਜ ਕਰਕੇ ਅਤੇ ਫਿਰ ਪਸ਼ੂਆਂ ਨੂੰ ਆ ਕੇ ਪੱਠੇ ਪਾਏ। ਦੇਖੋ, ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਪਸ਼ੂਆਂ ਵਾਲੇ ਆ ਅਤੇ ਉਹ ਕਿਤੇ ਰਹਿ ਨਹੀਂ ਸਕਦੇ। ਜਿੱਥੇ ਮਰਜ਼ੀ ਚੱਲ ਜਾਣ, ਉਹਨਾਂ ਨੂੰ ਆਉਣਾ ਪੈਂਦਾ ਸ਼ਾਮ ਨੂੰ। ਅਤੇ ਇਸ ਕਰਕੇ ਜਾਣ ਤੋਂ ਪਹਿਲਾਂ ਸੋਚਣਾ ਪੈਂਦਾ ਵੀ ਅਸੀਂ ਜਾਣਾ ਆ, ਕਦੋਂ ਨੂੰ ਆਉਣਾ ਮੁੜ ਕੇ।
ਤੇ ਉਹ ਮੇਰੀ ਨਿੱਕੀ ਆ, ਉਹ ਵੀ ਪੱਠੇ ਖਾਣ ਡਈ ਆ। ਥੋੜ੍ਹਾ ਆਉਣ 'ਚ ਅਸੀਂ ਲੇਟ ਹੀ ਹੋ ਗਏ ਸੀਗੇ ਕਿ ਜਲੰਧਰ ਸ਼ਹਿਰ ਗਏ ਸੀਗੇ, ਥੋੜ੍ਹਾ ਦੂਰ ਹੀ ਲੱਗਦਾ ਆਪਾਂ ਨੂੰ ਉੱਥੇ ਜਾਣ ਨੂੰ, ਵੀ ਆਪਾਂ ਨੂੰ ਪੈ ਜਾਂਦਾ, ਲੋਕਲ ਨਹੀਂ ਪੈਂਦਾ ਹੈਗਾ। ਫਿਰ ਜਾਣ ਨੂੰ ਟਾਈਮ ਲੱਗਦਾ, ਫਿਰ ਆਉਣ ਨੂੰ ਟਾਈਮ ਲੱਗਦਾ ਆ, ਅਤੇ ਬਹੁਤ ਫਿਰ ਟਾਈਮ ਲੱਗ ਹੀ ਜਾਂਦਾ ਗਿਆਨ ਨੂੰ। ਕਹਿੰਦੇ ਹੁੰਦੇ ਜਾਣਾ ਆਪਣੇ ਵਾਸਤੇ ਤਾਂ ਆਉਣਾ ਬੇਗਾਨੇ ਵਾਸਤੇ ਆ, ਅਤੇ ਸੋ ਇਹ ਗੱਲ ਆ। ਅਤੇ ਹੁੰਮ ਗਰਮੀ ਬਹੁਤ ਜ਼ਿਆਦਾ ਆ, ਹੁੰਮ ਜਿਹਾ ਬਹੁਤ ਆ ਅਤੇ ਹਵਾ ਨੀ ਚੱਲਣ ਡਈ, ਇੰਨਾ ਔਖਾ ਆ। ਅਤੇ ਅੱਜ ਕੁਛ ਜ਼ਰੂਰੀ ਕੰਮ ਗਏ ਸੀ ਅਸੀਂ ਅੱਜ, ਅਤੇ ਹੁਣ ਦੇਖਦੇ ਹਾਂ। ਹੁਣ ਪੱਠੇ ਪੁੱਠੇ ਪਾ ਲਏ ਆ, ਇਹਨਾਂ ਨੇ ਖਾਈ ਜਾਣੇ ਆ ਕੇ। ਪਾਣੀ ਢਾਇਆ ਸਮਾਂ ਮੈਂ ਅਤੇ ਦੋ ਟਾਈਮ ਪਾਣੀ ਢਾਈ ਦਾ ਪਸ਼ੂਆਂ ਨੂੰ, ਗਰਮੀ ਜ਼ਿਆਦਾ ਆ, ਅਤੇ ਇੱਕ ਰਾਤ ਨੂੰ ਢਾ ਦੇਣਾ ਜਦੋਂ ਬਾਹਰ ਕੱਢਣੇ ਆ। ਜਾ ਕੇ ਹੁਣ ਦਾਲ ਸਬਜ਼ੀ ਬਣਾਉਂਦੇ ਆ, ਕੀ ਪ੍ਰੋਗਰਾਮ ਹੈਗਾ ਆ। ਦਾਲ ਤਾਂ ਪਈ ਆ ਅਤੇ ਸਬਜ਼ੀ ਦੇਖਦੀ ਮੈਂ ਕੀ ਬਣਾਉਣਾ ਹੁਣ। ਤਾਂ ਮੇਰੀ ਨਿੱਕੀ ਦੇਖੋ ਪੱਠੇ ਖਾਣ ਡਈ ਆ, ਕਿੱਦਾਂ ਗੱਪਲ ਗੱਪਲ ਪੱਠੇ ਖਾਂਦੀ ਆ। ਵਧੀਆ ਚਾਰੂ ਸੁੱਕਾ ਪੁੱਕਾ ਖਾ ਲੈਂਦੀ ਸਾਰਾ, ਇਹ ਨਹੀਂ ਕਰਦੀ ਵੀ ਮੈਂ ਨਹੀਂ ਖਾਣਾ ਜਾਂ ਕਿੱਦਾਂ। ਤਾਂ ਦੇਖੋ ਅੱਜ ਕੱਲ੍ਹ ਪੱਠੇ ਬਹੁਤ ਆ ਅਤੇ ਪੱਠੇ ਬਹੁਤ ਮਲਦੇ ਆ। ਮੀਂਹ ਪੈਣ ਤੋਂ ਬਾਅਦ ਪੱਠੇ ਬਹੁਤ ਹੋਏ ਆ, ਪਹਿਲਾਂ ਇੰਨੇ ਹੈ ਨਹੀਂ ਸੀਗੇ ਜਿੰਨੇ ਜਾਣੀ ਹੁਣ ਹੋਏ ਆ। ਦੇਖੋ ਜੀ ਪਸ਼ੂ ਜਿਹੜੇ ਹਰਾ ਹਰੇ ਨਾ ਵਧੀਆ, ਜਿਹਦਾ ਭੁੱਖ ਇਹਨਾਂ ਦੀ ਮਿਟਦੀ ਆ, ਅਤੇ ਕਈ ਸੁੱਕਾ ਪਾ ਲੈਂਦੇ ਆ, ਪਰ ਸਾਡੇ ਸੁੱਕਾ ਨਹੀਂ। ਦੇਖੋ ਜੀ, ਹਾਊਸ ਵਾਈਫ ਜਿਹੜੇ ਕੰਮ ਆ ਉਹਦੇ ਖ ਕਦੀ ਖਤਮ ਹੁੰਦੇ ਨਹੀਂ ਹੈਗਾ, ਨਾ ਉਹ ਥੱਕਦੀ ਨਾ ਉਹ ਅੱਕਦੀ ਹੈ ਨਾ। ਸੋ ਇਹ ਹਿਸਾਬ ਹੋ ਜਾਂਦਾ ਸ਼ਹਿਰੋਂ ਆ ਕੇ ਪਹਿਲਾਂ ਦੇਖੋ ਵੀ ਉੱਧਰ ਪੱਠੇ ਪਾਏ ਆ ਕੇ ਨਾ, ਪੱਠੇ ਪਾ ਕੇ ਫਿਰ ਮੈਂ ਆ ਕੇ ਸਬਜ਼ੀ ਮਤਲਬ ਕੱਟੀ, ਤਿਆਰ ਕੀਤੀ ਹੈ ਨਾ। ਇਹ ਮੈਂ ਲੈ ਸੀ ਕਰਤਾਰਪੁਰ ਤੋਂ ਆਉਂਦੀ ਆਉਂਦੀ, ਅਤੇ ਮੈਂ ਕਿਹਾ ਚਲੋ ਦਾਲ ਹੈਗੀ, ਜਾ ਕੇ ਸਬਜ਼ੀ ਬਣਾ ਲੂੰਗੀ। ਅਤੇ ਹੁਣ ਮੈਂ ਸਬਜ਼ੀ ਗੋਭੀ ਦੀ, ਦੇਖੋ ਜੀ ਗੋਭੀ ਦਾ ਰੇਟ ਵੀ ਸੱਤਰ ਅੱਸੀ ਰੁਪਏ ਕਿੱਲੋ ਗੋਭੀ ਦਾ ਰੇਟ ਆ, ਉਹ ਵੀ ਜਿੱਦਾਂ ਕਹਿ ਲਓ ਵੀ ਇੰਨੀ ਖਾਸ ਨਹੀਂ ਸੀ, ਠੀਕ ਠਾਕ ਜਿਹੀ ਸੀ। ਦੇਖੋ ਸਬਜ਼ੀ ਇੰਨੀ ਮਹਿੰਗੀ ਹੋ ਗਈ। ਅਤੇ ਹੁਣ ਮੈਂ ਸਬਜ਼ੀ ਨੂੰ ਤਲਣਾ ਆ ਅਤੇ ਸਾਰੀ ਨੂੰ ਮੈਂ ਤਲ ਲੈਣਾ ਆ ਇੱਦਾਂ ਹੀ। ਅਤੇ ਦੇਖੋ ਜਿੰਨੀ ਵੀ ਔਰਤ ਹਾਊਸ ਵਾਈਫ ਨਾ ਥੱਕੀ ਟੁੱਟੀ ਹੋਵੇ, ਉਹ ਰਸੋਈ ਤੋਂ ਰਸੋਈ ਦੇ ਕੰਮ ਤੋਂ ਨਾ ਨਹੀਂ ਕਰ ਸਕਦੀ ਹੈ ਨਾ। ਅਤੇ ਸਾਡੇ ਕੋਲ ਤਾਂ ਬਿਲਕੁਲ ਨਾ ਨਹੀਂ ਹੁੰਦੀ ਹੈਗੀ, ਕਿਉਂ ਸਾਡੀ ਜ਼ਿੰਮੇਵਾਰੀ ਆ, ਜ਼ਿੰਮੇਵਾਰੀ ਕਰਨੀ ਪੈਂਦੀ ਆ। ਅਤੇ ਕਿਹਦੇ ਸਿਰ 'ਤੇ ਬਹਿਣਾ ਆ, ਉਹ ਜਿਹੜਾ ਆਪਣੇ ਹੱਥੀਂ ਜਿੱਦਾਂ ਕਹਿ ਲਓ ਕੰਮ ਪਿਆ ਉਹ ਤਾਂ ਕਰਨਾ ਪੈਣਾ ਆ। ਅਤੇ ਹੁਣ ਸਬਜ਼ੀ ਸਾਰੀ ਮੈਂ ਤਲ ਕੇ ਇੱਦਾਂ ਬਣਾਉਣੀ ਆ, ਅਤੇ ਤਲ ਕੇ ਸਬਜ਼ੀ ਬਹੁਤ ਸਵਾਦ ਬਣਦੀ ਹੈ, ਬਹੁਤ ਟੇਸਟੀ ਬਣਦੀ ਆ। ਮੈਂ ਜਦੋਂ ਵੀ ਬਣਾਉਂਦੀ ਹੁੰਦੀ, ਮੈਂ ਤਲ ਕੇ ਤੇਲ ਵਿੱਚ ਅਤੇ ਸੜੇ ਹੋਏ ਤੇਲ ਵਿੱਚ ਬਣਾਉਂਦੀ ਹੁੰਦੀ ਹਾਂ ਗੋਭੀ, ਅਤੇ ਫਿਰ ਨਾ ਇਹ ਨਾ ਖਿਲਰਦੀ ਹੈ ਅਤੇ ਨਾ ਇਹ ਜਿੱਦਾਂ ਕਹਿ ਲਓ ਵੀ ਪੋਲੀ ਪੈਂਦੀ ਆ, ਅਤੇ ਵਿੱਚ ਬਹੁਤ ਸੋਹਣੀ ਬਣਦੀ ਇੱਦਾਂ ਤਲ। ਹਾਂਜੀ, ਆਲੂ ਗੋਭੀ ਦੀ ਸਬਜ਼ੀ ਮੈਂ ਤਲ ਲਈ ਆ, ਤਲ ਕੇ ਰੱਖ ਲਈ ਆ ਅਤੇ ਸਾਰੀ ਇੱਦਾਂ ਹੀ ਸਾਰਾ ਥਾਲ ਭਰ ਲਿਆ ਅਤੇ ਕੜਾਹੀ 'ਚੋਂ ਕੱਢ ਲਿਆ ਤੇਲ, ਅਤੇ ਕੜਾਹੀ 'ਚ ਮੈਂ ਪਾਤਾ ਘਿਓ ਅੱਧੀ ਕੜਛੀ। ਅਤੇ ਉਹ ਸਬਜ਼ੀ ਬਣਾਉਣ ਨੂੰ ਕਿਉਂ ਤੇਲ ਦੀ ਫਿਰ ਵਧੀਆ ਨਹੀਂ ਲੱਗਦੀ ਹੈਗੀ। ਚਲੋ ਮਿਕਸ ਅਪ ਤਾਂ ਵੈਸੇ ਹੋ ਹੀ ਗਈ ਆ। ਅਤੇ ਇਹ 'ਚ ਮੈਂ ਪਾਤਾ ਇੱਕ ਭਰ ਕੇ ਚਮਚਾ ਜੀਰੇ ਦਾ, ਤਾਂ ਜੋ ਸਬਜ਼ੀ ਦਾ ਬਹੁਤ ਸੋਹਣਾ ਟੇਸਟ ਆਉਂਦਾ ਆ। ਅਤੇ ਜੀਰੇ ਨੂੰ ਥੋੜ੍ਹਾ ਸੇਕ ਲਵਾ ਲੈਣਾ, ਬਰਾਊਨ ਕਰ ਲੈਣਾ ਆ।
ਤੇ ਫਿਰ ਬਾਅਦ 'ਚੋਂ ਲੂਣ ਪਾਉਂਗੀ, ਮਿਰਚ ਮਸਾਲਾ ਜਿੰਨਾ ਕੁ ਮਤਲਬ ਖਾਣ ਦੇ ਅਕੋਰਡਿੰਗ ਜਿੰਨਾ ਕੁ ਆਪਾਂ ਖਾਂਦੇ ਹਾਂ, ਉਸ ਹਿਸਾਬ ਨਾਲ ਆਪਾਂ ਐਡ ਕਰਾਂਗੇ ਸਬਜ਼ੀ ਵਿੱਚ। ਅਤੇ ਕਈ ਤੇਜ਼ ਖਾਂਦੇ, ਕਈ ਘੱਟ ਖਾਂਦੇ ਜਾਂ ਕਿੱਦਾਂ ਵੀ ਹੈਗਾ ਆ। ਅਤੇ ਅਸੀਂ ਤਾਂ ਨੋਰਮਲੀ ਖਾਈਦਾ, ਨਾ ਜ਼ਿਆਦਾ ਖਾਈਦਾ ਨਾ ਘੱਟ ਖਾਈਦਾ ਆ। ਅਤੇ ਚਲੋ ਠੀਕ ਠਾਕ ਜਿਹਾ ਖਾਈਦਾ। ਇਸ ਕਰਕੇ ਜੀਰਾ ਪਾ ਤਾ, ਥੋੜ੍ਹਾ ਭੁੱਜ ਗਿਆ ਤਾਂ ਹੁਣ ਦੋ ਪਿਆਜ਼ ਅਤੇ ਇੱਕ ਲਸਣ, ਇੱਕ ਲਸਣ ਦੀ ਗੱਠੀ ਇਹ ਮੈਂ ਕੱਟ ਲਏ ਸੀਗੇ, ਇਹ ਵੀ ਵਿੱਚ ਸੁੱਟ ਤੇ ਇਹਦੇ। ਅਤੇ ਥੋੜ੍ਹਾ ਪਿਆਜ਼ ਵੀ ਬਰਾਊਨ ਹੋ ਜਾਊਗਾ ਅਤੇ ਸੋਹਣਾ ਟੇਸਟ ਆਊਗਾ ਇਹਦਾ। ਅਤੇ ਜਿਹੜਾ ਅਦਰਕ ਆ, ਅਦਰਕ ਦਾ ਮੈਂ ਪੇਸਟ ਬਣਾ ਲਿਆ ਸੀਗਾ। ਅਤੇ ਵੈਸੇ ਜਦੋਂ ਕੱਟ ਕੇ ਸਬਜ਼ੀ 'ਚ ਪਾਉਂਦੇ ਹਾਂ ਤਾਂ ਬੱਚੇ ਨਹੀਂ ਖਾਂਦੇ, ਨਹੀਂ ਲਾਈਕ ਕਰਦੇ ਹੈਗੇ, ਅਤੇ ਇਸ ਕਰਕੇ ਮੈਂ ਪੇਸਟ ਬਣਾ। ਦੇਖੋ ਜੀ, ਸਬਜ਼ੀ ਇਹ ਵੀ ਤਲ ਕੇ ਰੱਖ ਲਏ ਸੀ ਕਿ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਤਲ ਕੇ, ਅਤੇ ਇੱਕਦਮ ਸੋਫਟ ਜਿਹੀ ਬਣੂਗੀ ਅਤੇ ਨਾ ਇਹ ਖੁਰਨੀ ਆ ਅਤੇ ਨਾ ਇਹ ਜਿੱਦਾਂ ਕਹਿ ਲਓ ਵੀ ਬਹਿਣੀ ਆ, ਇਹ ਬਹੁਤ ਵਧੀਆ ਬਣਨੀ ਆ। ਅਤੇ ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ। ਆਹ ਦੇਖੋ, ਅਦਰਕ ਦਾ ਪੇਸਟ ਮੈਂ ਬਣਾਇਆ ਅਤੇ ਇਹਦੇ ਵਿੱਚ ਐਡ ਕਰ ਦੇਣਾ ਇਹਦੇ, ਅਤੇ ਇਹਦਾ ਵੀ ਟੇਸਟ ਬਹੁਤ ਸੋਹਣਾ ਆਊਗਾ। ਅਤੇ ਥੋੜ੍ਹਾ ਜਿਹਾ ਭੁੰਨਾਂਗੇ ਇਹਨੂੰ ਵੀ, ਥੋੜ੍ਹਾ ਬਰਾਊਨ ਕਰਾਂਗੇ, ਸਬਜ਼ੀ ਵਿੱਚ ਐਡ ਹੋ ਜੂ, ਇਹ ਵੀ ਵਧੀਆ ਲੱਗੂਗਾ। ਅਤੇ ਇੱਕ ਚਮਚ ਪਾਤਾ ਮੈਂ ਭਰ ਕੇ ਹਲਦੀ ਦਾ, ਅਤੇ ਸੋਹਣੀ ਖਰੀ ਹਲਦੀ, ਅਤੇ ਇੱਕ ਚਮਚ ਪਾਤਾ ਲੂਣ ਦਾ, ਅਤੇ ਇੱਕ ਚਮਚ ਪਾਤਾ ਮੈਂ ਮਸਾਲੇ ਦਾ, ਗਰਮ ਮਸਾਲਾ ਜਿਹੜਾ ਘਰ ਦਾ ਮਤਲਬ ਦੇਸੀ ਮਸਾਲਾ ਹੁੰਦਾ, ਕੁੱਟ ਕੇ ਰੱਖਦੀ ਹੁੰਦੀ ਮੈਂ, ਉਹੀ ਵਰਤਦੀ ਹੁੰਦੀ ਆ ਅਤੇ ਮੈਨੂੰ ਉਹ ਟੇਸਟ ਲੱਗਦਾ ਆ। ਤਾਂ ਆਹ ਦੇਖੋ ਧਨੀਆ ਪਾਊਡਰ ਅਤੇ ਅੱਧਾ ਕੁ ਚਮਚ ਕੁੱਟੀ ਲਾਲ ਮਿਰਚ। ਜਿਹੜੀ ਲਾਲ ਮਿਰਚ ਤੇਜ਼ ਬਹੁਤ ਆ, ਇਹ ਵੀ ਦੇਸੀ ਮਿਰਚ ਆ, ਘਰ ਦੀ ਮਿਰਚ ਹੁੰਦੀ ਆ, ਅਤੇ ਇਹ ਵੀ ਮੈਂ ਘਰੇ ਤਿਆਰ ਕਰਦੀ ਹਾਂ। ਦੇਖੋ, ਇਹ ਸਬਜ਼ੀ ਮੈਂ ਪਾਤੀ ਆ ਜਿਹੜੀ ਤਲੀ ਸੀ ਤੇਲ ਵਿੱਚ, ਅਤੇ ਇਹ ਇਹਦੇ ਵਿੱਚ ਮਿਰਚ ਮਸਾਲੇ ਸਾਰੇ ਮਿਕਸ ਕਰ ਦੇਣੇ ਆ ਤਾਂ ਜੋ ਸਾ ਮਿਰਚ ਮਸਾਲੇ ਸਾਰੇ ਰਲ ਜਾਣ। ਪਾਣੀ ਨਹੀਂ ਪਾਉਣਾ ਵਿੱਚ ਮੈਂ ਇਹਦੇ। ਸਬਜ਼ੀ ਵੈਸੇ ਇੱਦਾਂ ਬਣਾਉਣੀ ਆ, ਤੇਲ ਘੇ ਵੈਸੇ ਘੇ 'ਚ ਤ ਤੇਲ 'ਚ ਤਲੀ ਹੋਈ ਆ, ਘੇ ਬਾਅਦ 'ਚ ਪਾਤਾ ਅਤੇ ਮਿਕਸ ਅਪ ਸਾਰਾ ਕੁਛ ਸਹੀ ਆ, ਅਤੇ ਪਾਣੀ ਨਹੀਂ ਪਾਉਣਾ ਹੈਗਾ ਇਹਦੇ, ਭਾਫ ਨਾਲ ਬਣੂਗੀ। ਤੇ ਹੁਣ ਮਿਕਸ ਕਰਤੀ ਆ ਮੈਂ ਇਹਦੇ ਵਿੱਚ ਮਸਾਲੇ, ਅਤੇ ਹੁਣ ਢੱਕਣ ਉੱਪਰ ਰੱਖ ਕੇ ਅਤੇ ਅੱਧੀ ਤਾਂ ਭਾਫ ਨਾਲ ਹੀ ਬਣ ਜਾਣੀ ਆ ਇਹ, ਅਤੇ ਇੱਕਦਮ ਓਕੇ ਹੋ ਜਾਣੀ ਆ। ਅਤੇ ਢੱਕਣ ਰੱਖ ਕੇ ਅਤੇ ਹੌਲੀ ਹੌਲੀ ਬਣਦੀ ਰਹੂਗੀ। ਪਾਣੀ ਤੋਂ ਬਗੈਰ ਸਬਜ਼ੀ ਬਣਾਉਣੀ ਹੈ, ਬਹੁਤ ਟੇਸਟੀ ਬਣਦੀ ਆ, ਪਾਣੀ ਦੇ ਨਾਲ ਸਹੀ ਨਹੀਂ ਹੈਗੀ। ਹਾਂਜੀ, ਗੋਭੀ ਬਣਾਈ ਬਿਨ ਬਿਨਾਂ ਪਾਣੀ ਤੋਂ ਅਤੇ ਢੱਕਣ ਰੱਖਤਾ ਸੀਗਾ, ਅਤੇ ਜਿਹੜੀ ਭਾਫ ਹੁੰਦੀ, ਭਾਫ ਦਾ ਪਾਣੀ ਬਣ ਜਾਂਦਾ ਤਾਂ ਫਿਰ ਬਹੁਤ ਸੋਹਣੀ ਟੇਸਟੀ ਬਣਦੀ ਸਬਜ਼ੀ। ਦੇਖੋ, ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ, ਅਤੇ ਦੇਖੋ ਕਿੰਨੀ ਖਾਣ ਦੇਖਣ ਨੂੰ ਵੀ ਕਿੰਨੀ ਵਧੀਆ ਲੱਗਦੀ ਨਾ, ਖਾਣ ਨੂੰ ਉਹ ਤੋਂ ਵਧੀਆ ਲੱਗੂਗੀ। ਅਤੇ ਸੋ ਇਹ ਗੱਲ, ਮੇਰੀ ਸਬਜ਼ੀ ਦਾ ਹੁਣ ਕੰਮ ਫਿਨਿਸ਼ ਹੋ ਗਿਆ ਅਤੇ ਸ਼ਾਮ ਦਾ ਟਾਈਮ ਆ। ਅਤੇ ਦੇਖੋ, ਧਨੀਆ ਮੇਰੇ ਤੋਂ ਹੈ ਨਹੀਂ ਸੀ ਹਰਾ, ਅਤੇ ਮੇਥੀ ਸੀਗੀ ਸੁੱਕੀ, ਇਹ ਇਹ ਰੱਖੀ ਆ। ਇਹਦੀ ਸਮੈਲ ਬਹੁਤ ਸੋਹਣੀ ਆਉਂਦੀ ਆ, ਆਪ ਨੂੰ ਸਮੈਲ ਆਉਂਦੀ ਆਉਂਦੀ ਆ, ਨਾਲ ਗੁਆਂਢੀਆਂ ਨੂੰ ਵੀ ਬਹੁਤ ਜ਼ਿਆਦਾ ਸਮੈਲ ਆਉਂਦੀ ਵੀ ਪਤਾ ਨਹੀਂ ਕੁਲਵੀਰ ਨੇ ਕੀ ਬਣਾਇਆ ਅੱਜ, ਹੈ ਨਾ। ਜਿੱਦਾਂ ਕਹਿ ਲਓ ਜਦੋਂ ਕੜ੍ਹੀ ਬਣਾਈ ਦੀ ਆ ਤਾਂ ਬੜੀ ਸਮੈਲ ਆਉਂਦੀ ਆ। ਆਪਾਂ ਕੜ੍ਹੀ 'ਚ ਪਾਉਂਦੇ ਹਾਂ, ਕਿਸੇ ਸਬਜ਼ੀ ਦਾਲ ਸਬਜ਼ੀ ਪਾ ਸਕਦੇ ਹਾਂ, ਆਪਣੀ ਮਰਜ਼ੀ ਹੁੰਦੀ ਆ। ਅਤੇ ਸੋ ਇਹ ਗੱਲ ਆ, ਸਬਜ਼ੀ ਮੇਰੀ ਬਣੀ ਬਣੀ ਆ ਬਹੁਤ ਵਧੀਆ, ਨਾ ਇਹ ਗਲੀ ਆ ਅਤੇ ਨਾ ਇਹ ਸੜੀ ਆ, ਜਿੱਦਾਂ ਨਾ ਜਿੱਦਾਂ ਕਹਿ ਲਓ ਵੀ ਗਲੀ ਆ, ਕੁਛ ਨਹੀਂ, ਇੱਕਦਮ ਓਕੇ ਆ ਸਬਜ਼ੀ। ਦੇਖੋ, ਦੇਖਣ ਨੂੰ ਵਧੀਆ ਲੱਗਦੀ ਆ।
ਚਲੋ ਜੀ, ਸਬਜ਼ੀ ਮੇਰੀ ਬਣ ਚੁੱਕੀ ਆ ਤੇ ਮੈਂ ਹੁਣ ਬਣਾ ਲਵਾਂ ਖੱਟਾ, ਤੇ ਸਬਜ਼ੀ ਨਾਲ ਖੱਟਾ ਬਹੁਤ। ਹਾਂਜੀ, ਸਬਜ਼ੀ ਮੇਰੀ ਤਾਂ ਬਣ ਕੇ ਹੋ ਗਈ ਤਿਆਰ, ਬਹੁਤ ਟੇਸਟੀ ਬਣੀ ਆ। ਤੇ ਇੱਧਰ ਮੈਂ ਹੁਣ ਖੱਟਾ ਕਰ ਲੈਣਾ ਤਿਆਰ। ਤਾਂ ਪਿਆ ਸੀਗਾ ਦਹੀਂ, ਤੁਹਾਨੂੰ ਲੱਗੂਗਾ ਵੀ ਦੁੱਧ ਪਿਆ ਆ, ਪਰ ਨਹੀਂ ਹੈਗਾ ਦਹੀਂ। ਇਹ ਦਹੀਂ ਜਿਹੜਾ ਦੁੱਧ ਦੇ ਮੱਝ ਦਾ ਬਹੁਤ ਸੋਹਣਾ ਟੇਸਟੀ ਮਿੱਠਾ ਬਣਦਾ ਆ, ਖਾਣ ਨੂੰ ਵੀ ਮਿੱਠਾ ਹੁੰਦਾ ਅਤੇ ਬਹੁਤ ਵਧੀਆ ਹੁੰਦਾ ਆ। ਅਤੇ ਦੁੱਧ ਇੰਨਾ ਸੰਘਣਾ ਹੁੰਦਾ ਦੁੱਕਣਾ ਮੱਝਾਂ ਦਾ ਨਾ, ਵੀ ਬਹੁਤ ਜ਼ਿਆਦਾ ਚਾਹ ਵੀ ਬੜੀ ਸਵਾਦ ਲੱਗਦੀ ਆ ਅਤੇ ਦਹੀਂ ਵੀ ਬਹੁਤ ਸਵਾਦ ਲੱਗਦਾ ਆ। ਅਤੇ ਇਹ ਦਹੀਂ ਦਾ ਨਾ ਗੈਸ ਪ੍ਰੋਬਲਮ ਨਹੀਂ ਹੁੰਦੀ ਹੈਗੀ। ਮੈਂ ਤਾਂ ਕੌਲੀ ਕੌਲੀ ਖਾ ਜਾਂਦੀ ਹੁੰਦੀ ਹਾਂ ਅਤੇ ਮੈਨੂੰ ਬਹੁਤ ਟੇਸਟੀ ਲੱਗਦਾ। ਤਾਂ ਹੁਣ ਮੈਂ ਦਹੀਂ ਦਾ ਬਣਾਉਣੀ ਬ ਬਣਾਉਣਾ ਹੈਗਾ ਖੱਟਾ, ਇਹ ਲੱਸੀ ਬਣਾਉਣੀ ਇਹਦੀ, ਇਹਨੂੰ ਭੰਨਣਾ ਦਹੀਂ ਨੂੰ। ਅਤੇ ਕਈ ਤਾਂ ਬਸ ਚਾ ਉੱਧਰ ਵੈਸੇ ਚਾਟੀ ਵਾਲਾ ਚਾਟੀ ਵਾਲੀ ਜਿਹੜੀ ਲੱਸੀ ਹੁੰਦੀ ਬਹੁਤ ਟੇਸਟੀ ਬਣਦੀ ਹੈ, ਵਧੀਆ ਬਣਦੀ ਆ। ਮੇਰਾ ਟਾਈਮ ਲੱਗਾ ਨਹੀਂ ਬਣਾਉਣ ਦਾ, ਨਹੀਂ ਤਾਂ ਬਣਾਉਣੀ ਸੀ ਮੈਂ। ਅਤੇ ਇੱਦਾਂ ਹੀ ਬਸ ਆਉਣ ਜਾਣ ਵਿੱਚ ਹੀ ਅੱਜ ਦਿਨ ਲੰਘ ਗਿਆ ਮੇਰਾ। ਅਤੇ ਚਾਟੀ ਲੱਸੀ ਤਾਂ ਬਹੁਤ। ਦਹੀਂ ਤੋਂ ਬਣਾਉਣੀ ਮੈਂ ਲੱਸੀ, ਦਹੀਂ ਭੰਨ ਲਿਆ ਅਤੇ ਦਹੀਂ ਇੰਨਾ ਗਾੜਾ ਸੀਗਾ ਵੀ ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਉਨਾ ਹੀ ਗਾੜਾ ਹੋਈ ਜਾਂਦਾ ਸੀਗਾ ਇਹ। ਅਤੇ ਇੱਕ ਚਮਚ ਪਾ ਲਿਆ ਮੈਂ ਲੂਣ ਦਾ ਅਤੇ ਇੱਕ ਚਮਚ ਪਾਉਂਗੀ ਮੈਂ ਮਸਾਲੇ ਦਾ, ਅਤੇ ਨੋਰਮਲ ਜਿਹਾ, ਜ਼ਿਆਦਾ ਨਹੀਂ ਰੱਖੂੰਗੀ। ਇਹ ਖੱਟੇ 'ਚ ਬਹੁਤ ਕੁਛ ਪੈ ਜਾਂਦਾ ਹੈ ਜੀ, ਇਹ ਜਿੱਦਾਂ ਖੀਰਾ, ਟਮਾਟਰ, ਪਿਆਜ਼, ਹਰੀਆਂ ਮਿਰਚਾਂ, ਪੁਦੀਨਾ, ਅਤੇ ਵਧੀਆ ਆਪਣੀ ਪਸੰਦ ਹੈ, ਜੋ ਆਪਾਂ ਖਾਣਾ ਪਸੰਦ ਕਰਦੇ ਉਹੀ ਪਾ ਸਕਦੇ ਹਾਂ। ਬਸ ਥੋੜ੍ਹੇ ਮੈਂ ਪਿਆਜ਼ ਪਾਏ ਆ, ਅਤੇ ਜੋ ਚੀਜ਼ ਚੰਗੀ ਲੱਗਦੀ ਉਹੀ ਪਾ ਸਕਦੇ ਵਿੱਚ। ਅਤੇ ਖੱਟਾ ਤਾਂ ਵੈਸੇ ਬਹੁਤ ਵਧੀਆ ਸਾਰਿਆਂ ਨੂੰ ਪਸੰਦ ਹੁੰਦਾ, ਪੰਜਾਬੀਆਂ ਨੂੰ ਮਨਪਸੰਦ ਖੱਟਾ, ਅਤੇ ਖੱਟੇ ਨਾਲ ਸੋਹਣੀ ਰੋਟੀ ਖਾਧੀ ਜਾਂਦੀ ਆ। ਅਤੇ ਹੁਣ ਮਿਕਸ ਕਰ ਲੈਣਾ ਵਿੱਚ ਮਿਰਚ ਮਸਾਲਾ ਮੈਂ ਵਿੱਚ ਪਾਤੀਆਂ ਪਕੌੜੀਆਂ, ਅਤੇ ਥੋੜ੍ਹੇ ਟਾਈਮ ਲਈ ਰੈਸਟ ਦੇਣੀ ਹੈ ਇਹਨੂੰ ਖੱਟੇ ਨੂੰ, ਜਾਂ ਤਾਂ ਜਿਹੜੇ ਪਕੌੜੀਆਂ ਹੋਰ ਫੁੱਲ ਜਾਣ ਹੈ ਨਾ, ਵਧੀਆ ਟੇਸਟ ਹੋ ਜਾਵੇ ਇਹਨਾਂ ਦਾ। ਜੇ ਆਪਾਂ ਇੱਦਾਂ ਹੀ ਬਣਾ ਕੇ ਉਸੇ ਟਾਈਮ ਖਾ ਲਈਏ ਤਾਂ ਉਹ ਟੇਸਟ ਨਹੀਂ ਆਉਂਦਾ ਹੈਗਾ, ਤਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਅਤੇ ਵਿੱਚ ਥੋੜ੍ਹੀ ਮੈਂ ਮੇਥੀ ਪਾ ਲਈ ਆ, ਥੋੜ੍ਹੀ ਸਮੈਲ ਆਊਗੀ ਅਤੇ ਦੇਖਣ ਨੂੰ ਵੀ ਵਧੀਆ ਲੱਗੂਗੀ ਹੈ ਨਾ। ਅਤੇ ਖੱਟਾ ਮੈਂ ਹੁਣ ਕਰ ਲਿਆ ਤਿਆਰ। ਥੋੜ੍ਹੀ ਮਿਰਚ ਤੋਂ ਬਗੈਰ ਕੱਢ ਲਿਆ, ਜਿਹਨੇ ਮਿਰਚ ਤੋਂ ਬਗੈਰ ਖਾਣਾ ਹੋ ਮਿਰਚ ਤੋਂ ਬਗੈਰ ਖਾ ਸਕਦਾ ਆ, ਜੇ ਮਿਰਚ ਵਾਲਾ ਖਾਣਾ ਹੋਊਗਾ ਉਹ ਮਿਰਚ ਵਾਲਾ ਖਾ ਸਕਦਾ ਆ। ਸੋ ਇਹ ਜਿੱਦਾਂ ਕਹਿ ਲਓ ਇੱਕ ਘਰ ਵਿੱਚ ਨਾ ਸਾਰੇ ਮੈਂਬਰਾਂ ਦੀ ਸੋਚ ਰਲਦੀ ਨਹੀਂ ਹੁੰਦੀ, ਵੱਖੋ ਵੱਖਰੀ ਹੁੰਦੀ ਆ। ਸੋ ਇਹ ਗੱਲ ਰੱਬ ਦੇ ਬਣਾਏ ਬੰਦੇ ਆ। ਹਾਂਜੀ, ਸੱਤ ਸਵਾ ਦਾ ਟਾਈਮ ਹੋ ਗਿਆ, ਮੇਰਾ ਖੱਟਾ ਵੀ ਬਣ ਗਿਆ, ਸਬਜ਼ੀ ਵੀ ਬਣ ਗਈ ਆ ਤੇ ਆਟਾ ਵੀ ਮੈਂ ਗੁੰਨ ਕੇ ਰੱਖ ਲਿਆ। ਤਾਂ ਹੁਣ ਰਹਿਰਾਸ ਦਾ ਟਾਈਮ ਆ, ਤਾਂ ਹੁਣ ਮੈਂ ਜਾਣਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਆ ਕੇ ਫਿਰ ਮੈਂ ਫੁਲਕੇ ਪਕਾਉਂਗੀ ਤੇ ਗਰਮ ਗਰਮ ਖਾ ਲਈਦੇ ਆ, ਤੇ ਠੰਡੇ ਨਹੀਂ ਵਧੀਆ ਲੱਗਦੇ ਹੈਗੇ। ਤੇ ਜਦੋਂ ਰੋਟੀ ਗਰਮ ਗਰਮ ਹੁੰਦੀ ਆ ਤੇ ਵੱਧ ਵੀ ਖਾਧੀ ਜਾਂਦੀ ਆ। ਤੇ ਦੇਖੋ ਜੀ, ਕਈ ਵਾਰੀ ਠੰਡੇ ਵੀ ਖਾ ਲੈਂਦੇ ਕਿੱਦਾਂ ਆ, ਤੇ ਅਸੀਂ ਰੋਟੀ ਗਰਮ ਹੀ ਖਾਈ ਦੀ ਆ ਤੇ ਵਧੀਆ ਲੱਗਦੀ ਆ। ਤੇ ਰੋਟੀ ਫਿਰ ਮੈਂ ਆ ਕੇ ਪਕਾਉਣੀ ਹੁੰਦੀ ਆ। ਤੇ ਹੁਣ ਰਹਿਰਾਸ ਦਾ ਹੋ ਗਿਆ ਟਾਈਮ, ਤੇ ਭਾਈ ਜੀ ਉਹਨਾਂ ਨੇ ਬਸ ਰਹਿਰਾਸ ਸ਼ੁਰੂ ਕਰ ਦੇਣੀ ਆ ਤੇ ਜਾਣਾ ਆ। ਤੇ ਅੱਜ ਦੇ ਬਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੁਸੀਂ ਕਮੈਂਟ ਬਿਲਕੁਲ ਨਹੀਂ ਕਰਦੇ, ਤੇ ਦੱਸਿਆ ਕਰੋ ਜਰੂਰ, ਸਾਨੂੰ ਜੋ ਪਤਾ ਲੱਗਦਾ ਰਹਿੰਦਾ ਹੈ। ਦੱਸਿਆ ਕਰੋ ਤੁਸੀਂ ਕਿਹੜੇ ਪਿੰਡੋਂ, ਕਿਹੜੇ ਸ਼ਹਿਰ, ਕਿਹੜੀ ਕੰਟਰੀ ਤੋਂ ਸਾਡੇ ਬਲੌਗ ਦੇਖਦੇ ਆ। ਤੇ ਜਿਹੜੇ ਸਾਡੇ ਨਾਲ ਨਵੇਂ ਵਿਊਅਰ ਜੁੜੇ, ਸਬਸਕ੍ਰਾਈਬਰ ਜੁੜੇ ਆ, ਤੇ ਸਾਨੂੰ ਪਤਾ ਲੱਗਦਾ ਰਹਿੰਦਾ ਆ, ਤੇ ਤਾਂ ਜੋ ਸਾਡੇ ਬਲੌਗ ਤੁਹਾਨੂੰ ਪਸੰਦ ਆਉਂਦੇ ਜਾਂ ਕਿੱਦਾਂ ਵਾ। ਤੇ ਅੱਜ ਦੇ ਬਲੌਗ ਇੱਥੇ ਕਰਦੇ ਹਾਂ। Sat shree akal ਸਾਰਿਆਂ ਨੂੰ, ਬਾਏ ਬਾਏ।